ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਦੋਸਤੋ, ਪਿਛਲਾ ਵਲੌਗ ਜਿਹੜਾ ਅਸੀਂ ਤੁਹਾਨੂੰ ਦਿਖਾਇਆ ਕੁਝ ਦਿਨ ਪਹਿਲਾਂ ਕਿ ਜੋ ਸਾਡੀ ਮੈਂਸ ਸੂਈ ਸੀਗੀ, ਉਹ ਦੁੱਧ ਨਹੀਂ ਦੇ ਰਹੀ ਚੰਗੀ ਤਰ੍ਹਾਂ, ਥੋੜ੍ਹਾ ਘੱਟ ਦੇ ਰਹੀ ਹੈਗੀ। ਉਹਨੂੰ ਆਪਾਂ ਕੈਲਸ਼ੀਅਮ ਤੇ ਕੁਝ ਟੈਬਲੇਟ ਹੈ, ਉਹ ਦੇਣ ਲੱਗੇ ਹਾਂ। ਮੈਂ ਤੁਹਾਨੂੰ ਦਿਖਾਉਂਦਾ ਉਹ ਕਿਸ ਤਰ੍ਹਾਂ ਤਿਆਰ ਕਰਦਾ ਮੈਂ। ਇਹ ਹੈ ਕੈਲਸ਼ੀਅਮ, ਇਹ ਹੈ ਦਾਣਾ, ਇਹਦੇ ਵਿੱਚ ਰਲਾਉਣਾ ਆਪਾਂ ਨੇ। ਇਹ ਲਿਫਟਾਡੀਨ ਦੀ ਗੋਲੀਆਂ, ਇਹ ਹੈ ਲਿਫਟਾਡੀਨ ਦੀ ਗੋਲੀਆਂ। ਇਹ 10 ਗੋਲੀਆਂ ਪਾਉਣ ਲੱਗੇ ਦਾਣੇ ਦੇ ਵਿੱਚ ਆਪਾਂ। ਇਹ ਦਾਣਾ ਇਹਦੀ ਪੈ ਗਈਆਂ ਨੇ। ਇਹ ਹੈ ਕੈਲਸ਼ੀਅਮ ਬਈ, ਕਿੰਨੀ ਇਹ ਹੈ ਕੈਲਸ਼ੀਅਮ। ਉਹ ਨਵੀਂ ਉਹ ਲੈ ਕੇ ਆਏ ਆਪਾਂ। ਇਹਨੂੰ ਖੋਲਦੇ ਹਾਂ ਆਪਾਂ। ਬੰਦ ਹੋ ਗਈ ਪੂਰੀ, ਕੱਟਣੀ ਪਊਗੀ ਯਾਰ ਨਾ। ਰੋਕ ਦੇ ਵੀਡੀਓ। ਇਹ ਆ ਕੈਲਸ਼ੀਅਮ ਬਾਈ, ਦੇਖੋ ਦੇਖੋ ਮੇਰੇ ਵੀਰੋ ਕੈਲਸ਼ੀਅਮ। ਯਾਰ ਉਹ ਤਾਂ ਹੈ ਨਹੀਂ ਹੈਗੇ ਵਿੱਚ।
ਕੱਪ।
ਮੈਨੂੰ ਜੁਗਾੜ ਜਦੂਗਾ ਮਿਲਣੇ ਵਾਲਾ। ਵਿੱਚ ਤਾਂ ਨਹੀਂ ਗਿਰਿਆ ਵਾ ਬਾਈ? ਜਿਹੜੇ ਬੰਦੇ ਆ ਕੈਲਸ਼ੀਅਮ ਪਾਣੇ ਵਾਲੇ ਆ ਨਾ, ਆਹ ਦੱਸੋ ਵੀ ਇਹਦੇ ਵਿੱਚ ਕੱਪ ਜਿਹਾ ਮਿਲਦਾ ਉਹ ਮਿਲਣੇ ਵਾਲਾ। ਮੈਨੂੰ ਲੱਗ ਨਹੀਂ ਰਿਹਾ ਵੀ ਇਹਦੇ ਵਿੱਚ ਪਿਆ ਗਾ। ਬਾਕੀ ਆ ਫਿਰ ਹੱਥ ਪਾਉਣਾ ਪੈਣਾ ਵਿੱਚ ਇਹਦੇ। ਆਹ ਕੜਛੀ ਪਾਉਣ ਲੱਗੇ ਆਪਾਂ, ਦੇਖਦੇ ਜੇ ਮਿਲ ਗਿਆ ਵਿੱਚ। ਹੈਗਾ, ਹੈਗਾ ਬਾਈ, ਰੜਕ ਤਾਂ ਰਿਹਾ ਵਿੱਚ, ਰੜਕ ਰਿਹਾ, ਦਿਖ ਰਿਹਾ ਨਹੀਂ ਪਰ ਕਹੀਂ ਲੱਗ ਰਿਹਾ ਯਾਰ। ਯਾਰ, ਇਹ ਨਹੀਂ ਲੱਗ ਰਿਹਾ ਮੈਨੂੰ। ਤੇਜ਼ ਕਰ ਦੂੰਗਾ ਨਾ। ਯਾਰ, ਹੋਣਾ ਤਾਂ ਚਾਹੀਦਾ ਹੋਇਆ। ਹੈਂ?
ਹੈ ਨਹੀਂ ਹੈ ਨਾ।
ਲੈ ਬਣਾ ਬਣਾ ਵੀਡੀਓ। ਯਾਰ, ਕੜਛੀ ਨਾਲ ਤਾਂ ਪਤਾ ਨਹੀਂ ਲੱਗ ਰਿਹਾ ਬਾਈ, ਹੱਥ ਪਾਉਣਾ ਪੈਣਾ ਵਿੱਚ। ਨਹੀਂ ਬਈ, ਹੈ ਨਹੀਂ ਯਾਰ, ਆਹ ਗਲਤ ਬਾਤ ਹੈ ਯਾਰ। ਦੇਖੋ, ਕੱਪ ਜਿਹਾ ਦਿਆ ਹੀ ਨਹੀਂ ਯਾਰ ਇਹਨਾਂ ਨੇ ਵਿੱਚ।
ਆਹ ਹੋ ਗਿਆ ਆਪਣਾ ਤਿਆਰ ਹੁਣ। ਆਹ ਹੁਣ ਖਿਲਾਉਂਦੇ ਹਾਂ ਆਪਾਂ ਮੈਂਸ ਨੂੰ। ਚਲੋ ਚਲੀਏ। ਇਹ ਆ ਉਹ ਆਪਣੀ ਮੈਂਸ ਜਿਹੜੀ ਸੂਈ ਸੀ, ਜਿਹੜੀ ਦਿਖਾਈ ਹੈ ਤੁਹਾਨੂੰ ਉਸ ਦਿਨ। ਹੈਂ?
ਵੀਡੀਓ ਵੀ ਆਈ।
ਹੋ ਗਿਆ।
ਵੀਡੀਓ ਖਾ ਲੈ। ਵੀਡੀਓ ਦੇਖੀ ਤੇ।
ਆ ਖਾ ਰਹੀ ਹੈ ਵੀ। ਥੋੜ੍ਹਾ ਜਿਹਾ ਇੱਧਰ ਆਇਆ ਹਾਂ। ਆ ਦੇਖੋ ਕਿੰਨੀ ਕਿੰਨੀ ਉਹ ਹੈਗੀ, ਦੇਖੋ ਟੱਕਰਾਂ ਮਾਰਨੇ ਨੂੰ ਆ ਰਹੀ, ਦੇਖੋ ਕਿੰਨੀ ਖਤਰਨਾਕ ਹੈ ਯਾਰ। ਚੱਲ ਬਸ, ਇੱਧਰ ਨੂੰ ਹੋ ਜਾਣੀ। ਇਹ ਸੀਗਾ ਆਪਣਾ ਅੱਜ ਦਾ ਬਲੌਗ। ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਆਪਾਂ ਕੈਲਸ਼ੀਅਮ ਦਾ ਰਿਜ਼ਲਟ ਦੇਖਦੇ ਹਾਂ ਕਿੰਨੇ ਦਿਨਾਂ ਦੇ ਵਿੱਚ ਆਊਗਾ, ਉਹ ਵੀ ਤੁਹਾਨੂੰ ਦੱਸਾਂਗੇ।